ਮੇਰੇ ਵੱਲੋਂ ਮੇਰੇ ਚੈਨਲ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੀ ਮੈਂ ਬਾਤ ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ, ਕਿਵੇਂ ਇੱਕ ਬਹਾਦਰ ਕੁੜੀ ਨੇ ਚੋਰਾਂ ਤੋਂ ਆਪਦਾ ਘਰ ਛੁਡਾਇਆ, ਆਪਦਾ ਪਿੱਛਾ ਛੁਡਵਾਇਆ। ਸੁਣਨ ਵਾਲੀ ਆ ਦਲੇਰ ਕੁੜੀ ਦੀ ਗੱਲ। ਇੱਕ ਪਿੰਡ ਦੇ ਵਿੱਚ ਇੱਕ ਕਿਸਾਨ ਰਹਿੰਦਾ ਸੀ। ਉਹਨਾਂ ਦੇ ਕੋਈ ਔਲਾਦ ਹੈ ਨਹੀਂ ਸੀ ਤੇ ਬਸ ਉਹ ਪਤੀ ਪਤਨੀ ਆਪਣਾ ਖੇਤੀਬਾੜੀ ਦੇ ਉੱਤੇ ਗੁਜ਼ਾਰਾ ਵਧੀਆ ਕਰਦੇ ਸੀ। ਇੱਕ ਦਿਨ ਜਦੋਂ ਉਹ ਕਿਸਾਨ ਹਲ ਵਾਹੁਣ ਗਿਆ ਖੇਤ, ਹਲ ਵਾਹ ਰਿਹਾ ਸੀ, ਤਾਂ ਉਹਦੀ ਪਤਨੀ ਰੋਟੀ ਦੇਣ ਨਾ ਗਈ। ਜਦੋਂ ਉਹ ਰੋਟੀ ਦੇਣ ਨਾ ਗਈ ਤਾਂ ਉਹ ਉਡੀਕਦਾ ਰਿਹਾ, ਉਡੀਕਦਾ ਰਿਹਾ। ਉਹਨੇ ਸੋਚਿਆ ਵੀ ਅੱਜ ਨਹੀਂ ਮੇਰੀ ਰੋਟੀ ਆਉਂਦੀ। ਤਾਂ ਉਹ ਨਾਲ ਦੇ ਖੇਤ ਦੇ ਵਿੱਚ ਮੂੰਗੀ ਬੀਜੀ ਹੋਈ ਸੀ, ਉੱਥੇ ਬੈਠ ਗਿਆ। ਉਹ ਬੈਠ ਕੇ ਜਾ ਕੇ ਮੂੰਗੀ ਦੀਆਂ ਫਲੀਆਂ ਤੋੜ ਕੇ ਖਾਣ ਲੱਗ ਗਿਆ। ਤਾਂ ਉਹਦੇ ਕੰਨਾਂ ਦੇ ਵਿੱਚ ਇੱਕ ਬੱਚੇ ਦੇ ਰੋਣ ਦੀ ਆਵਾਜ਼ ਪੈਂਦੀ ਹੈ। ਉਹ ਦੇਖਦਾ ਵੀ ਇੱਧਰੋਂ ਆਵਾਜ਼ ਆਉਂਦੀ ਹੈ, ਤਾਂ ਉੱਥੇ ਆਵਾਜ਼ ਤੱਕ ਪਹੁੰਚਦਾ ਤਾਂ ਜਾ ਕੇ ਦੇਖਦਾ ਇੱਕ ਬੱਚਾ ਪਿਆ ਉੱਥੇ ਛੋਟਾ ਜਿਹਾ। ਤਾਂ ਉਹ ਆਵਾਜ਼ਾਂ ਮਾਰਦਾ ਆਲੇ ਦੁਆਲੇ ਵੀ ਭਾਈ ਕੌਣ ਹੈ, ਕਿਹਦਾ ਬੱਚਾ ਪਿਆ ਇੱਥੇ, ਇਹਨੂੰ ਬੱਚੇ ਨੂੰ ਸਾਂਭੋ, ਗਰਮੀ ਬਹੁਤ ਹੈ, ਬੱਚਾ ਇਹਦਾ ਸਾਹ ਘੁੱਟ ਜੂ, ਬੰਦ ਹੋ ਜੂ, ਬੱਚਾ ਐਂ ਹੋ ਜੂ, ਵਾਹ ਹੋ ਜੂ। ਉੱਥੇ ਕੋਈ ਨਹੀਂ ਹੁੰਦਾ। ਤਾਂ ਜਦੋਂ ਕੋਈ ਨਹੀਂ ਹੁੰਦਾ ਤਾਂ ਉਹ ਬੱਚੇ ਨੂੰ ਉਠਾ ਲੈਂਦਾ। ਉਠਾ ਕੇ ਆਲਾ ਦੁਆਲਾ ਫੇਰ ਦੇਖਦਾ ਬਾਹਰ ਆ ਕੇ, ਕਿਤੇ ਕੁਛ ਨਹੀਂ ਹੁੰਦਾ, ਤਾਂ ਉਹ ਬੱਚੇ ਨੂੰ ਘਰੇ ਲੈ ਆਉਂਦਾ। ਘਰੇ ਲਿਆ ਕੇ ਆਪਦੇ ਘਰ ਵਾਲੀ ਨੂੰ ਦੱਸਦਾ ਸਾਰੀ ਗੱਲਬਾਤ। ਉਹ ਕਹਿੰਦੀ ਚੱਲ ਵਧੀਆ ਹੈ, ਕਹਿੰਦੀ ਆਪਣੇ ਔਲਾਦ ਨਹੀਂ, ਕਹਿੰਦੀ ਇਹ ਤਾਂ ਰੱਬ ਨੇ ਆਪਣੇ ਭਾਗਾਂ ਨੂੰ, ਕਹਿੰਦੀ ਕੁੜੀ ਸੀ ਉਹ ਬੱਚਾ, ਵੀ ਆਪਾਂ ਇਹਨੂੰ ਆਪਦੀ ਧੀ ਬਣਾ ਕੇ ਪਾਲਾਂਗੇ। ਕਹਿੰਦੇ ਇਹਦਾ ਨਾਂ ਕੀ ਧਰੀਏ? ਕਹਿੰਦੀ ਆਪਾਂ ਨੂੰ ਤਾਂ ਇਹ ਅੱਖਾਂ ਦਾ ਤਾਰਾ ਹੈ, ਕਹਿੰਦੀ ਆਪਾਂ ਤਾਂ ਇਹਦੇ 'ਚ ਹੀ ਆਪਣੀਆਂ ਖੁਸ਼ੀਆਂ ਦੇਖਣੀਆਂ ਨੇ, ਕਹਿੰਦੀ ਤਾਰਾ ਹੀ ਇਹਦਾ ਨਾਂ ਰੱਖ ਲੈਂਦੇ ਹਾਂ। ਉਹ ਕੁੜੀ ਦਾ ਨਾਂ ਤਾਰਾ ਰੱਖ ਲਿਆ ਉਹਨਾਂ ਨੇ। ਤਾਂ ਚਲੋ ਜੀ, ਜਵਾਨ ਹੋ ਗਈ ਕੁੜੀ। ਜਵਾਨ ਹੋਈ ਤਾਂ ਉਹ ਜਿਹੜੀ ਔਰਤ ਸੀ ਕਿਸਾਨ ਦੇ ਘਰ ਵਾਲੀ, ਉਹਦੀ ਮੌਤ ਹੋ ਜਾਂਦੀ ਹੈ, ਕਿਉਂਕਿ ਬਜ਼ੁਰਗ ਸੀ ਉਹ, ਵੈਸੇ ਹੀ ਪਹਿਲਾਂ ਹੀ ਬਜ਼ੁਰਗ ਸੀਗੇ। ਤੇ ਉਹਦੀ ਜਦੋਂ ਮੌਤ ਹੋ ਗਈ ਤਾਂ ਕੁੜੀ ਜਵਾਨ ਹੋ ਗਈ। ਕਿਸਾਨ ਨੇ ਸੋਚਿਆ ਵੀ ਹੁਣ ਮੈਂ ਕੁੜੀ ਨੂੰ ਵਿਆਹ ਦਾਂ। ਤਾਂ ਉਹ ਤਾਂ ਹਲੇ ਸੋਚਾਂ ਸੋਚਦਾ ਹੀ ਰਿਹਾ ਵਿਚਾਰਾ, ਕਿਵੇਂ ਨਾ ਕਿਵੇਂ ਉਹ ਵੀ ਰੱਬ ਨੂੰ ਪਿਆਰਾ ਹੋ ਗਿਆ। ਕੁੜੀ ਦਾ ਵਿਆਹ ਹਲੇ ਉਹਨੇ ਕੀਤਾ ਨਹੀਂ। ਤਾਂ ਜੀ ਆਂਢੀ ਗੁਆਂਢੀਆਂ ਨੇ ਉਹਦਾ ਭੋਗ ਪਾਇਆ, ਸਾਰਾ ਕੁਛ ਕਰਕੇ ਕਹਿੰਦੇ ਵੀ ਆਪਾਂ ਕੁੜੀ ਵਾਸਤੇ ਕੋਈ ਵਰ ਭਾਲੋ। ਤਾਂ ਉਹਨਾਂ ਨੇ ਜੀ ਕਿਸੇ ਨੇ ਦੱਸ ਪਾਤੀ, ਮੁੰਡਾ ਲੱਭਿਆ, ਮੁੰਡਾ ਸੀ ਫੌਜ ਦੇ ਵਿੱਚ। ਤਾਂ ਉਹ ਕੁੜੀ ਦਾ ਫੌਜੀ ਮੁੰਡੇ ਨਾਲ ਵਿਆਹ ਕਰਤਾ।
ਵਿਆਹ ਹੋਇਆ ਤਾਂ ਚਲੋ ਫੌਜੀ ਨੇ ਤਾਂ ਜਿੰਨਾ ਚਿਰ ਦੀ ਛੁੱਟੀ ਆਇਆ ਸੀ ਰਹਿ ਗਿਆ, ਤਾਂ ਉਸ ਤੋਂ ਬਾਅਦ ਉਹਨੇ ਫੌਜ 'ਚ ਜਾਣਾ ਸੀ, ਚਲਿਆ ਗਿਆ। ਕੁੜੀ ਰਹਿ ਗਈ ਇਕੱਲੀ ਪਿੱਛੇ। ਉਹ ਕਹਿੰਦੇ ਵੀ ਕੁੜੀ ਦੀ ਜ਼ਮੀਨ ਜਾਇਦਾਦ ਦਾ ਸਾਰਾ ਘਰ ਹੈ, ਵੀ ਚੱਲ ਇੱਥੇ ਹੀ ਰਿਹਾ ਕਰੂਗਾ ਮੁੰਡਾ ਵੀ ਆ ਕੇ, ਵੀ ਕੁੜੀ ਇੱਥੇ ਹੀ ਰਹੂਗੀ। ਤਾਂ ਜੀ ਇੱਕ ਦਿਨ ਉਹ ਮੁੰਡਾ ਤਾਂ ਚਲਿਆ ਗਿਆ ਫੌਜ 'ਚ, ਫੌਜੀ। ਤਾਂ ਇੱਕ ਦਿਨ ਉਹ ਉਹਨਾਂ ਦਿਨਾਂ 'ਚ ਪਾਣੀ ਖੂਹਾਂ ਤੋਂ ਲੈ ਕੇ ਆਉਂਦੇ ਹੁੰਦੇ ਸੀ। ਤੁਸੀਂ ਪਹਿਲਾਂ ਵੀ ਗੀਤਾਂ 'ਚ ਵੀ ਬੜਾ ਸੁਣਿਆ ਵੀ ਪਾਣੀ ਖੂਹਾਂ ਤੋਂ ਭਰਦੇ ਸੀ। ਤਾਂ ਉਹ ਕੁੜੀ ਕੁੜੀਆਂ ਦੇ ਨਾਲ ਖੂਹ ਤੋਂ ਪਾਣੀ ਭਰਨ ਗਈ ਹੈ, ਤਾਂ ਉੱਥੇ ਕੁੜੀਆਂ ਇਕੱਠੀਆਂ ਹੋ ਕੇ ਉੱਥੇ ਗੱਲਾਂ ਕਰ ਰਹੀਆਂ ਨੇ ਬੈਠੀਆਂ ਵੀ ਰੱਖੜੀ ਆ ਰਹੀ ਹੈ, ਰੱਖੜੀ ਬੰਨਾਂਗੇ ਭਾਈਆਂ ਦੇ। ਤੇ ਉਹਨੂੰ ਕਹਿੰਦੀਆਂ, ਤਾਰਾ, ਤੂੰ ਕਿਹਦੇ ਰੱਖੜੀ ਬੰਨੇਗੀ? ਉਹ ਕਹਿੰਦੀ, ਮੇਰੇ ਕਿਹੜਾ ਕੁਛ ਹੈਗਾ। ਕਹਿੰਦੀ, ਮੈਨੂੰ ਤਾਂ ਰੱਬ ਨੇ ਕੁਛ ਨਹੀਂ, ਭਾਈ ਵੀ ਨਹੀਂ ਦਿੱਤਾ, ਕੁਛ ਨਹੀਂ ਦਿੱਤਾ। ਕਹਿੰਦੀ, ਮੈਨੂੰ ਤਾਂ ਐਂ ਵੀ ਨਹੀਂ ਪਤਾ ਵੀ ਕੌਣ ਆ ਮੈਂ, ਕਿੱਥੋਂ ਆਈ ਹਾਂ, ਕਿੱਥੇ ਮੇਰੇ ਮਾਂ ਪਿਓ ਨੇ। ਕਹਿੰਦੀ, ਮੇਰਾ ਤਾਂ ਕੋਈ ਹੈ ਹੀ ਨਹੀਂ, ਰੱਬ ਹੀ ਹੈ ਮੇਰਾ ਤਾਂ। ਚਲੋ ਜੀ, ਉੱਥੇ ਕੋਈ ਨੇੜੇ ਤੇੜੇ ਇੱਕ ਕੋਈ ਚੋਰ ਲੁਕਿਆ ਬੈਠਾ ਸੀ। ਉਹਨੇ ਸੁਣ ਲਈਆਂ ਇਹ ਸਾਰੀਆਂ ਗੱਲਾਂ ਵੀ ਇਹ ਕੁੜੀ ਦਾ ਨਾਮ ਤਾਰਾ, ਇਹਦੇ ਕੋਈ ਜੀ ਨਹੀਂ ਹੈਗਾ, ਇਹ ਇਕੱਲੀ ਹੋਈ ਆ। ਤਾਂ ਉਹਨੇ ਸੋਚਿਆ ਵੀ ਆਪਾਂ ਇਹਨੂੰ ਠੱਗਦੇ ਹਾਂ, ਇਹਦੇ ਘਰੇ ਚੋਰੀ ਕਰਦੇ ਹਾਂ। ਇੱਕ ਦਿਨ ਭਾਈ ਉਹ ਫਲ ਫਰੂਟ ਲਿਆਇਆ, ਮਠਿਆਈਆਂ ਲਿਆਇਆ, ਡੱਬੇ। ਆ ਕੇ ਪੁੱਛਣ ਲੱਗ ਗਿਆ ਵੀ ਤਾਰਾ ਕੁੜੀ ਆ ਜਿਹੜੀ ਇਕੱਲੀ ਹੋਈ ਰਹਿੰਦੀ ਆ, ਉਹਦਾ ਘਰ ਕਿੱਥੇ ਹੈ? ਕਹਿੰਦਾ, ਮੈਂ ਉਹਦਾ ਭਾਈ ਹਾਂ। ਦੱਸ ਤਾ ਭਾਈ ਪਿੰਡ 'ਚ ਵੀ ਆ ਫਲਾਨੇ ਥਾਵੇਂ ਆ ਜੀ। ਵਗ ਗਿਆ, ਜਾ ਕੇ ਕੁੜੀ ਨੂੰ ਕਹਿੰਦਾ, ਮੈਂ ਤੇਰਾ ਭਾਈ ਹਾਂ। ਕਹਿੰਦਾ, ਭੈਣੇ, ਵੀ ਉਹਨੂੰ ਗੱਲ ਬਣਾਤੀ। ਕਹਿੰਦਾ ਵੀ ਮਾਂ ਤੈਨੂੰ ਦੇਖਣ ਨੂੰ ਬਹੁਤ ਤਰਸਦੀ ਹੈ। ਕਹਿੰਦਾ ਵੀ ਤੈਨੂੰ, ਕਹਿੰਦਾ ਇੱਕ ਦਿਨ ਮਾਂ ਨੇ, ਕਹਿੰਦਾ ਬਾਹਰੇ ਗਈ ਸੀ ਮਾਂ, ਕਹਿੰਦਾ ਤੈਨੂੰ ਉੱਥੇ ਬਾਹਰ ਪਾਤਾ ਉਹਨੇ, ਕਹਿੰਦਾ ਤੈਨੂੰ ਕੋਈ ਚੱਕ ਕੇ ਲੈ ਗਿਆ ਉੱਥੋਂ। ਕਹਿੰਦਾ ਹੁਣ ਸਾਨੂੰ ਪਤਾ ਲੱਗਿਆ ਵੀ ਤੂੰ ਇੱਥੇ ਐ। ਤੇ ਪਹਿਲਾਂ ਤਾਂ ਭਾਈ ਕੁੜੀ ਨੇ ਸੱਚ ਮੰਨ ਲਈ ਉਹਦੀ ਗੱਲ ਵੀ ਹੋਣਾ। ਪਰ ਕੁੜੀ ਸੀ ਹੁਸ਼ਿਆਰ ਤੇ ਦਲੇਰ ਬਹੁਤ। ਤੇ ਉਹਨੂੰ ਕਹਿੰਦਾ, ਉਹਨੂੰ ਚਾਹ ਪਾਣੀ ਪਿਆਇਆ, ਰੋਟੀ ਰੂਟੀ ਖਵਾਈ ਵੀ ਮੇਰਾ ਭਾਈ ਆਇਆ। ਤੇ ਉਹਨੂੰ ਕਹਿੰਦਾ, ਜੇ ਤੂੰ ਐਂ ਕਰੇ ਭੈਣੇ, ਕਹਿੰਦਾ ਮਾਂ ਆਪਣੀ ਬੇਬੇ ਵੀ ਬਹੁਤ ਤਰਸਦੀ ਆ ਤੈਨੂੰ ਦੇਖਣ ਨੂੰ, ਕਹਿੰਦਾ ਤੂੰ ਮੇਰੇ ਨਾਲ ਚੱਲੇ, ਉਹਨੂੰ ਮਿਲ ਆਵੇਂ। ਉਹ ਕਹਿੰਦੀ, ਚੱਲ ਠੀਕ ਹੈ, ਮਿਲ ਆਉਂਦੀ ਹਾਂ, ਵਗ ਚੱਲਦੀ ਹਾਂ ਤੇਰੇ ਨਾਲ। ਕਹਿੰਦੀ, ਮੇਰਾ ਵੀ ਜੀਅ ਕਰਦਾ ਹੁਣ ਤਾਂ ਬੇਬੇ ਨੂੰ ਦੇਖਣ ਨੂੰ। ਚਲੀ ਗਈ ਜੀ ਉਹਦੇ ਨਾਲ। ਗਈ ਹੋਈ ਤਾਂ ਜਦੋਂ ਉਹ ਚੋਰ ਆਪਦੇ ਘਰੇ ਲੈ ਗਿਆ ਉਹਨੂੰ, ਗਾਹਾਂ ਚੋਰ ਦੇ ਘਰੇ ਮਾਂ ਸੀ ਤੇ ਉਹ ਸੱਤ ਭਰਾ ਸੀ ਚੋਰ, ਇੱਕ ਉਹਨਾਂ ਚੋਂ ਕਾਣਾ ਸੀ। ਜਦੋਂ ਉਹ ਘਰੇ ਲੈ ਗਿਆ ਤਾਂ ਉਹ ਜਾ ਕੇ ਆਪਦੀ ਮਾਂ ਨੂੰ ਕਹਿੰਦਾ, ਕਹਿੰਦਾ ਲੈ ਮਾਂ, ਤੇਰੇ ਖਾਤਰ ਨੂੰਹ ਲਿਆਇਆ ਮੈਂ। ਭਾਈ ਕੁੜੀ ਤਾਂ ਹੱਕੀ ਬੱਕੀ ਰਹਿ ਗਈ ਜਦ ਉਹਨੇ ਸੁਣ ਲਿਆ ਵੀ ਮੈਨੂੰ ਵੀ ਕੋਈ ਗਲਤ ਗੱਲ ਹੋ ਗਈ, ਮੇਰੇ ਨਾਲ ਤਾਂ ਠੱਗੀ ਹੋ ਗਈ। ਕੁੜੀ ਦਲੇਰ ਸੀ, ਤੁਹਾਨੂੰ ਦੱਸਿਆ।
ਉਹ ਕਹਿੰਦੀ, ਕੋਈ ਨਾ, ਦੇਖਦੀ ਆਂ, ਕਹਿੰਦੀ, ਕੀ ਕਰਦੇ ਨੇ। ਤਾਂ ਜਿਹੜੇ ਉਹਦੇ ਸੱਤ ਦੂਜੇ ਛੇ ਭਰਾ ਸੀ ਭਾਈ, ਉਹਨਾਂ 'ਚ ਰੌਲਾ ਪੈ ਗਿਆ। ਉਹ ਕਹੇ ਮੈਂ ਰੱਖਣੀ ਆ, ਉਹ ਕਹੇ ਮੈਂ ਰੱਖਣੀ ਆ, ਤੂੰ ਇਕੱਲਾ ਕਿਵੇਂ ਲਿਆਇਆ, ਸਾਨੂੰ ਵੀ ਲਿਆ ਕੇ ਦੇ, ਅਸੀਂ ਵੀ ਵਿਆਹ ਕਰਾਉਣਾ। ਤਾਂ ਉਹਦੀ ਮਾਂ ਕਹਿੰਦੀ, ਤੁਸੀਂ ਲੜੋ ਨਾ, ਕਹਿੰਦੀ, ਤੁਸੀਂ ਐਂ ਕਰੋ, ਚੋਰੀ ਕਰਨ ਜਾਓ ਦੁਬਾਰੇ, ਜਿਹੜਾ ਸਭ ਤੋਂ ਵੱਡੀ ਚੋਰੀ ਕਰਕੇ ਲਿਆਊਗਾ, ਕਹਿੰਦੀ, ਉਹਦੇ ਨਾਲ ਇਹਦਾ ਵਿਆਹ ਕਰ ਦੂੰਗੀ ਮੈਂ। ਨਿਕਲ ਗਏ ਭਾਈ ਉਹ ਤਾਂ ਚੋਰ ਤਾਂ, ਸੱਤੇ ਭਾਈ ਚੋਰੀ ਕਰਨ ਨਿਕਲ ਗਏ, ਮਗਰ ਰਹਿ ਗਈਆਂ ਉਹ ਬੁੜੀ ਤੇ ਕੁੜੀ। ਤਾਂ ਕੁੜੀ ਨੇ ਦੇਖਿਆ ਵੀ ਕੀ ਸਕੀਮ ਲਾਵਾਂ। ਤਾਂ ਬੁੜੀ ਨੂੰ ਆਦਤ ਸੀ ਸਿਰ ਖੁਰਕਣ ਦੀ, ਸਿਰ ਨੂੰ ਖੁਰਕਦੀ ਰਹਿੰਦੀ, ਥੋੜ੍ਹੇ ਜਿਹੇ ਚਿਰ ਪਿੱਛੋਂ ਸਿਰ ਨੂੰ ਹੱਥ ਲਾ ਲੈਂਦੀ। ਕੁੜੀ ਨੇ ਸੋਚਿਆ ਵੀ ਇਹ ਸਿਰ ਖੁਰਕਦੀ, ਇਹਨੂੰ ਆਦਤ ਹੈ ਕੋਈ। ਉਹਨੂੰ ਕਹਿੰਦੀ, ਬੇਬੇ, ਕਹਿੰਦੀ, ਤੇਰੇ ਸਿਰ 'ਚ ਲਿਆ ਤੇਲ ਤੂਲ ਝੱਸਾਂ, ਕਹਿੰਦੀ, ਸਿਰ ਖੁਰਕਦੀ ਰਹਿੰਦੀ ਐ। ਗਰਮ ਕਰਕੇ ਉਹਦੇ ਸਿਰ 'ਚ ਤੇਲ ਤੂਲ ਝੱਸਿਆ ਚੰਗੀ ਤਰ੍ਹਾਂ। ਭਾਈ ਬੁੜੀ ਤਾਂ ਖੁਸ਼ ਹੋ ਗਈ, ਕਹਿੰਦੀ, ਇਹ ਤਾਂ ਮੈਨੂੰ ਪਿਆਰ ਕਰਦੀ ਐ। ਫੇਰ ਉਹਨੂੰ ਊਈਂ ਕਹਿ ਤਾ, ਕਹਿੰਦੀ, ਬੇਬੇ, ਤੇਰੇ ਤਾਂ ਸਿਰ 'ਚ ਜੂਆਂ ਪਈਆਂ ਹੋਈਆਂ ਨੇ, ਲਿਆ, ਕਹਿੰਦੀ, ਕੱਢ ਦਿਆਂ। ਊਈਂ ਚੁੰਡੀ ਜਿਹੀ ਵੱਢ ਕੇ ਕਰੀ ਗਈ ਬਹਾਨੇ ਜੇ, ਉਹ ਬੁੜੀ ਦਾ ਦਿਲ ਜਿੱਤਣ ਦੀ ਮਾਰੀ। ਉਹ ਭਾਈ ਬੁੜੀ ਤਾਂ ਹੋਰ ਧਿਜ ਗਈ, ਕਹਿੰਦੀ, ਇਹ ਤਾਂ ਬਹੁਤ ਪਿਆਰ ਕਰਦੀ ਐ। ਤੀਜੇ ਦਿਨ ਭਾਈ ਬੁੜੀ ਨੂੰ ਕਹਿੰਦੀ, ਬੇਬੇ, ਕਹਿੰਦੀ, ਲੈ ਮੈਂ ਗਰਮ ਪਾਣੀ ਕਰਦੀ ਹਾਂ, ਤੈਨੂੰ ਨਵ੍ਹਾਉਣੀ ਆਂ, ਕਹਿੰਦੀ, ਤਾਂ ਤੇਰੇ ਖੁਰਕ ਹੁੰਦੀ ਹੋਊ, ਕਹਿੰਦੀ, ਤੈਨੂੰ ਮੈਂ ਕੱਪੜੇ ਕੁੱਪੜੇ ਬਦਲ, ਸੋਹਣਾ ਸੂਟ ਪਾ, ਕਹਿੰਦੀ, ਤੈਨੂੰ ਨਵ੍ਹਾਉਣੀ ਆਂ। ਉਹ ਕਹਿੰਦੀ, ਠੀਕ ਹੈ ਧੀਏ, ਨਵ੍ਹਾ ਦੇ। ਭਾਈ ਪਾਣੀ ਦਾ ਪਤੀਲਾ ਉਬਲਦਾ ਕਰ ਲਿਆ ਕੁੜੀ ਨੇ, ਕਰਕੇ ਉਹਨੂੰ ਕਹਿੰਦੀ, ਚੱਲ ਬਾਥਰੂਮ 'ਚ। ਬਾਥਰੂਮ 'ਚ ਜਦੋਂ ਉਹਨੂੰ ਕਹਿੰਦੀ, ਸੱਚ ਲੈ ਤੇਰੇ ਕੱਪੜੇ ਤਾਂ ਲਿਆਉਣੇ ਭੁੱਲ ਗਏ। ਉਹ ਕਹਿੰਦੀ, ਲੈ ਆ ਫੜ, ਕਹਿੰਦੀ, ਸੰਦੂਕ ਦੀ ਚਾਬੀ। ਉਹ ਬੁੜੀ ਕਹਿੰਦੀ, ਸੰਦੂਕ ਦੀ ਕੁੰਜੀ ਲੈ ਜਾ, ਕਹਿੰਦੀ, ਉੱਤੇ ਹੀ ਮੇਰਾ ਸੂਟ ਪਿਆ, ਚੱਕ ਲਿਆ। ਉਹਨੇ ਬੁੜੀ ਨੇ ਹੁਣ ਉਹਦੇ 'ਤੇ ਮਤਲਬ ਭਰੋਸਾ ਕਰ ਲਿਆ, ਯਕੀਨ ਕਰ ਲਿਆ ਵੀ ਇਹ ਤਾਂ ਮੈਨੂੰ ਪਿਆਰ ਕਰਦੀ ਹੈ, ਵੀ ਮੇਰਾ ਪੁੱਤ ਇਹਨੂੰ ਵਿਆਹ ਕੇ ਲਿਆਇਆ। ਚਲੋ ਜੀ, ਜਦੋਂ ਕੁੜੀ ਨੇ ਜਾ ਕੇ ਖੋਲ੍ਹਿਆ ਸੰਦੂਕ, ਸੂਟ ਤਾਂ ਲਿਆ ਬੁੜੀ ਦਾ ਚੱਕ। ਉਹਨੇ ਦੇਖਿਆ ਵੀ ਇੱਥੇ ਤਾਂ ਸੋਨੇ ਦੇ ਗਹਿਣੇ, ਚਾਂਦੀ ਦੇ ਗਹਿਣੇ, ਪੈਸਿਆਂ ਦੇ ਗੱਥੀਆਂ ਦੀਆਂ ਗੱਥੀਆਂ ਪਈਆਂ ਨੇ। ਕਹਿੰਦੀ, ਇਹ ਤਾਂ ਚੋਰਾਂ ਦਾ ਹੀ ਟੱਬਰ ਹੈ, ਕਹਿੰਦੀ, ਸਾਰਾ। ਚਲੋ ਜੀ, ਉਹਨੇ ਚੱਕਿਆ ਗਰਮ ਪਾਣੀ ਦਾ ਉਬਲਦਾ ਪਤੀਲਾ, ਜਾ ਕੇ ਬੁੜੀ ਦੇ ਉੱਤੇ ਪਾਤਾ। ਬੁੜੀ ਤਾਂ ਭਾਈ ਹਾਲ ਦੁਹਾਈ ਕਰਦੀ, ਅੰਦਰ ਹੀ ਲਾਤਾ ਉਹਨੂੰ ਕੁੰਡਾ, ਇੱਕ ਪਤੀਲਾ ਹੋਰ ਧਰ ਰੱਖਿਆ ਸੀ। ਦੁਬਾਰੇ ਫੇਰ ਜਾ ਕੇ ਉਬਲਦਾ ਪਤੀਲਾ ਇੱਕ ਹੋਰ ਪਾਤਾ। ਭਾਈ ਬੁੜੀ ਤਾਂ ਮੱਚ ਗਈ, ਮੱਚ ਕੇ ਦੋ ਪਤੀਲਿਆਂ ਨਾਲ ਭਾਈ ਬੁੜੀ ਤਾਂ ਮਰ ਗਈ। ਮੱਚ ਕੇ ਮਰ ਗਈ ਤਾਂ ਲਿਆ ਕੇ ਬੁੜੀ ਬਦਲ ਕੇ ਉਹਦੇ ਪਾ ਕੇ ਕੱਪੜੇ ਸਾਫ਼ ਸੁਥਰੇ, ਮੰਜੇ 'ਤੇ ਐਂ ਪਾਤੀ ਟੇਢੀ ਕਰਕੇ, ਪਾਸਾ ਜਿਹਾ ਦਬਾ ਕੇ, ਜਿਵੇਂ ਸੁੱਤੀ ਪਈ ਹੁੰਦੀ ਆ, ਉੱਤੇ ਦੇ ਤਾ ਚਾਦਰਾ।
ਤਾਂ ਇੱਕ ਭਾਈ ਉਹਨਾਂ ਦੇ ਰੱਖੀ ਹੋਈ ਸੀ ਬਿੱਲੀ ਚੋਰਾਂ ਦੇ। ਉਹਨੇ ਕੀ ਕਰਿਆ, ਬਿੱਲੀ ਨੂੰ ਚੱਕੀ ਦੇ ਨਾਲ ਬਿੱਲੀ ਬੰਨ੍ਹਤੀ, ਉਹਨੂੰ ਗੇੜੇ ਖਵਾਉਣ ਲਾਤਾ। ਜਦੋਂ ਬਿੱਲੀ ਗੇੜਾ ਖਾਇਆ ਕਰੇ, ਹੌਲੀ ਜਿਹੀ ਚੱਕੀ ਸੀ ਭਾਈ, ਉਹ ਚੱਕੀ ਚੱਲਿਆ ਕਰੇ। ਬਿੱਲੀ ਊਂ ਵੀ ਟੱਪੇ ਵੀ ਮੈਂ ਬੰਨ੍ਹਤੀ, ਬਿੱਲੀ ਬੰਨ੍ਹੀ ਕਿੱਥੇ ਰਹਿੰਦੀ ਹੈ, ਉਹਨੇ ਸੱਤ ਕੋਠੇ ਟੱਪਣੇ। ਤਾਂ ਭਾਈ ਉਹ ਗੇੜਾ ਦਿਆ ਕਰੇ, ਚੱਕੀ ਚੱਲਿਆ ਕਰੇ। ਤਾਂ ਉਹਨੇ ਕੀ ਕਰਿਆ ਜੀ, ਉਹਨੇ ਤਾਂ ਗਠੜੀ ਬੰਨ੍ਹ ਕੇ ਸਾਰੇ ਸਮਾਨ ਦੀ ਕੁੜੀ ਨੇ, ਉਹਨਾਂ ਦਾ ਹੀ ਬਲਦ ਰੇਹੜਾ ਖੜ੍ਹਾ ਤੀ, ਉਹ ਤਾਂ ਚੱਕ ਕੇ ਧਰ ਕੇ ਰੇਹੜੇ ਦੇ ਉੱਤੇ ਤਾਂ ਆਪਦੇ ਪਿੰਡ ਜਾ ਵੱਜੀ ਕੁੜੀ, ਗਠੜੀਆਂ ਬਣਾ ਕੇ ਲੈ ਗਈ ਸਾਰੇ ਸਮਾਨ ਦੀਆਂ। ਚੋਰ ਆ ਗਏ ਉੱਧਰੋਂ। ਚੋਰਾਂ ਨੇ ਆ ਕੇ ਦੇਖਿਆ ਵੀ ਬੇਬੇ ਤਾਂ ਸੁੱਤੀ ਪਈ ਐ। ਅੰਦਰੋਂ ਆਵਾਜ਼ ਸੁਣੀ ਵੀ ਚੱਕੀ ਚੱਲ ਰਹੀ ਹੈ। ਉਹਨਾਂ ਨੇ ਕਿਹਾ ਵੀ ਉਹ ਚੱਕੀ 'ਤੇ ਪੀਂਹਦੀ ਹੋਊ ਕੁਛ। ਬਹਿ ਗਏ, ਬਹਿ ਕੇ ਹਾਕਾਂ ਮਾਰੀ ਜਾਣ ਉਹਨੂੰ ਕਿ ਤੂੰ ਤਾਂ ਆ ਜਾ, ਬੇਬੇ ਤਾਂ ਭਲਾ ਸੁੱਤੀ ਪਈ ਐ, ਉੱਠ ਨਹੀਂ ਰਹੀ, ਕਿ ਤੂੰ ਤਾਂ ਸਾਨੂੰ ਚਾਹ ਚੂਹ ਕਰ ਦੇ। ਹੁਣ ਜੇ ਕੋਈ ਹੋਵੇ ਤਾਂ ਬੋਲੇ, ਆਵੇ। ਉਹ ਭਾਈ ਜਦੋਂ ਨਾ ਹੀ ਆਈ, ਉਹਨਾਂ ਨੇ ਪਹਿਲਾਂ ਤਾਂ ਬੁੜੀ ਨੂੰ, ਇੱਕ ਨੇ ਤਾਂ ਅੰਦਰ ਜਾ ਕੇ ਦੇਖਿਆ, ਕਹਿੰਦਾ ਵੀ ਇੱਥੇ ਤਾਂ ਬਿੱਲੀ ਬੰਨ੍ਹੀ ਪਈ ਐ, ਬਿੱਲੀ ਗੇੜੇ ਖਾਂਦੀ ਐ ਤਾਂ ਚੱਕੀ ਚੱਲਦੀ ਐ, ਉਹ ਤਾਂ ਹੈ ਨਹੀਂ ਉਰੇ। ਫਿਰ ਭਾਈ ਬੁੜੀ ਨੂੰ ਉਠਾਇਆ। ਜਦੋਂ ਬੁੜੀ ਨੂੰ ਉਠਾਉਣ ਤਾਂ ਹੁਣ ਬੁੜੀ ਹੋਵੇ ਤਾਂ ਉੱਠੇ। ਕਹਿੰਦੇ ਇਹ ਤਾਂ ਬੁੜੀ ਤਾਂ ਮੱਚੀ ਪਈ ਐ ਸਾਰੀ, ਇਹ ਤਾਂ ਕਹਿੰਦੇ ਮਰ ਗਈ ਬੁੜੀ ਤਾਂ, ਵੀ ਉਹ ਤਾਂ ਆਪਣੇ ਨਾਲ ਠੱਗੀ ਮਾਰ ਗਈ। ਜਦੋਂ ਸੰਦੂਕ ਦੇਖਿਆ ਜਾ ਕੇ ਬੁੜੀ ਦਾ, ਕਹਿੰਦੇ ਇਹ ਤਾਂ ਆਪਣਾ ਤਾਂ ਸਾਰਾ ਸਮਾਨ ਲੁੱਟ ਕੇ ਲੈ ਗਈ ਉਹ, ਵੀ ਉਹ ਤਾਂ ਆਪਣੇ ਨਾਲ ਨਹਿਲੇ 'ਤੇ ਦਹਿਲਾ ਮਾਰ ਗਈ। ਚਲੋ ਘਰ ਉਹਦਾ ਜਾਣਦਾ ਹੀ ਸੀ ਭਾਈ ਉਹ ਜਿਹੜਾ ਲੈ ਕੇ ਆਇਆ ਸੀ। ਉਹ ਕਹਿੰਦਾ ਜੀ ਆਪਾਂ ਚੱਲਦੇ ਹਾਂ। ਕਹਿੰਦਾ ਉਹਨਾਂ ਨੂੰ, ਕਹਿੰਦਾ ਵੀ ਤੁਸੀਂ ਐਂ ਕਰੋ ਵੀ ਮੈਂ ਪਹਿਲਾਂ ਜਾ ਕੇ ਦੇਖ ਕੇ ਆਉਣਾ ਹਾਲਾਤ। ਗਿਆ ਜਾ ਕੇ ਉੱਧਰੋਂ ਕੁੜੀ ਨੇ ਦੇ ਕੀ ਕਰਿਆ, ਜਿਹੜਾ ਉਹਦਾ ਘਰ ਸੀ ਉਹ ਦੋ ਗਲੀਆਂ 'ਤੇ ਲੱਗਦਾ ਸੀ। ਉਹਨੇ ਜਿਹੜੇ ਗੇਟ ਰਾਹੀਂ ਉਹ ਬੰਦਾ ਆਇਆ ਸੀ, ਉਹਨੇ ਉਹ ਗੇਟ ਬੰਦ ਕਰਵਾਤਾ, ਦੂਜੇ ਪਾਸੇ ਗਲੀ 'ਚ ਆਪਦਾ ਆਉਣਾ ਜਾਣਾ ਰੱਖ ਲਿਆ। ਜਦੋਂ ਉਹ ਆਇਆ ਤਾਂ ਉਹਨੇ ਦੇਖਿਆ ਵੀ ਇਹ ਤਾਂ ਹੁਣ ਇੱਥੇ ਤਾਂ ਗੇਟ ਬੰਦ ਹੋਇਆ ਪਿਆ, ਮੈਂ ਇਸ ਗੇਟ ਰਾਹੀਂ ਆਇਆ, ਉਹਨੂੰ ਲੈ ਕੇ ਗਿਆ, ਵੀ ਇਹ ਚੱਕਰ ਕੀ ਹੈ? ਫੇਰ ਭਾਈ ਜਦੋਂ ਉਹਨੇ ਕੀ ਕਰਿਆ, ਆਪਦੇ ਭਾਈਆਂ ਨੂੰ ਲਿਆਇਆ, ਕਹਿੰਦਾ ਆਪਾਂ ਸੰਨ੍ਹ ਲਾਉਂਦੇ ਹਾਂ, ਘਰ ਤਾਂ ਇਹੀ ਹੈ, ਕਹਿੰਦਾ ਮੈਨੂੰ ਪੱਕਾ ਪਤਾ, ਕਹਿੰਦਾ ਸੰਨ੍ਹ ਲਾ ਕੇ ਵੜ ਜਾਂਗੇ ਆਪਾਂ, ਦੂਜੀ ਤਰਕੀਬ ਸਹੀ। ਜਦੋਂ ਭਾਈ ਸੰਨ੍ਹ ਲਾ ਲਿਆ, ਓਨਾ ਕੁ ਮੋਘਾ ਕੱਢ ਲਿਆ, ਜਦੋਂ ਅੰਦਰ ਨੂੰ ਉਹਨੇ ਕਰੀ ਗਰਦਨ, ਕੁੜੀ ਨੂੰ ਲੱਗ ਗਿਆ ਸੀ ਪਤਾ ਵੀ ਸੰਨ੍ਹ ਲਾ ਰਹੇ ਨੇ, ਇੱਟਾਂ ਭੰਨ ਰਹੇ ਨੇ। ਤਾਂ ਭਾਈ ਕੁੜੀ ਨੇ ਤਾਂ ਉਹਦੇ ਕੁਛ ਮਾਰਿਆ ਚੱਕ ਕੇ। ਜਦੋਂ ਉਹਨੇ ਗਰਦਨ ਅੰਦਰ ਨੂੰ ਕਰੀ ਤਾਂ ਉਹਦੀ ਤਾਂ ਗਰਦਨ 'ਤੇ ਦਾਤੀ ਮਾਰੀ, ਵੱਢੀ ਗਈ ਗਰਦਨ ਉਹਦੀ। ਤਾਂ ਭਾਈ ਉਹ ਤਾਂ ਪਿੱਛੇ ਹਟ ਗਿਆ। ਹਟਿਆ ਹੋਇਆ ਤਾਂ ਉਹ ਕਹਿੰਦੇ ਵੀ ਚਲੋ ਇਹ ਤਾਂ ਹੁਣ ਆਪਾਂ ਨੂੰ ਪਤਾ ਲੱਗ ਗਿਆ ਇੱਥੇ ਹੀ ਰਹਿੰਦੀ ਹੈ, ਵੀ ਆਪਾਂ ਇਹਦਾ ਇਲਾਜ ਕਰਾਓ ਭਾਈ ਦਾ। ਤਾਂ ਉਹ ਭਾਈ ਉਹਨੂੰ ਲੈ ਗਏ।
ਭਾਈ ਨੂੰ। ਚਲੋ ਉਹਦਾ ਇਲਾਜ ਲੂਜ ਕਰਾਇਆ ਤਾਂ ਫੇਰ ਪਤਾ ਕਰਿਆ ਵੀ ਇਹ ਤਾਂ ਦੂਜੇ ਪਾਸੇ ਗੇਟ ਕੱਢਿਆ ਹੋਇਆ, ਵੀ ਉੱਧਰ ਦੀ ਚੱਲਦੇ ਹਾਂ। ਹੁਣ ਕੁੜੀ ਵੀ ਹੁਸ਼ਿਆਰ ਸੀ, ਉਹ ਭਾਈ ਦਿਨੇ ਤਾਂ ਸੌਂ ਲਿਆ ਕਰੇ, ਰਾਤ ਨੂੰ ਰਿਹਾ ਕਰੇ ਜਾਗਦੀ। ਉਹਨੂੰ ਪਤਾ ਸੀ ਵੀ ਆਉਣਗੇ ਜ਼ਰੂਰ, ਉਹ ਹੈਗੇ ਨੇ ਸੱਤੇ ਭਾਈ ਚੋਰ। ਉੱਧਰੋਂ ਭਾਈ ਆ ਗਏ ਰਾਤ ਨੂੰ। ਕੁੜੀ ਦੀ ਕਿਤੇ ਕੁਦਰਤੋਂ ਹੀ ਅੱਖ ਲੱਗ ਗਈ। ਅੱਖ ਲੱਗੀ ਹੋਈ ਤਾਂ ਕਹਿੰਦੇ, ਆਪਾਂ ਐਂ ਕਰੋ, ਆਪਾਂ ਇਹਦਾ ਮੰਜਾ ਹੀ ਚੱਕ ਕੇ ਲੈ ਚੱਲੋ, ਮਗਰੋਂ ਫੇਰ ਆਪੇ ਲੁੱਟਾਂਗੇ ਇਹਨੂੰ। ਭਾਈ ਉਹਨਾਂ ਨੇ ਤਾਂ ਮੰਜਾ ਚੱਕ ਲਿਆ, ਪਾਵਿਆਂ ਤੋਂ ਚੱਕਿਆ ਮੰਜਾ, ਉਹ ਤਾਂ ਕੁੜੀ ਨੂੰ ਲੈ ਕੇ ਆਪਦੇ ਪਿੰਡ ਨੂੰ ਤੁਰ ਪਏ। ਤੁਰੇ ਹੋਏ ਜਿਹੜਾ ਕਾਣਾ ਸੀ ਉਹ ਮਗਰ ਤੁਰਿਆ ਜਾਂਦਾ ਉਹਨਾਂ ਦੇ। ਤਾਂ ਰਾਹ 'ਚ ਭਾਈ ਬੱਦਲਵਾਈ, ਕੋਈ ਕੋਈ ਕਣੀ ਡਿੱਗਣ ਲੱਗ ਗਈ। ਤਾਂ ਜਦੋਂ ਕੁੜੀ ਦੇ ਮੂੰਹ 'ਤੇ ਕਣੀ ਜਿਹੀ ਪਈ, ਕੋਈ ਮੀਂਹ ਕਣੀ ਜਿਹੀ ਹੋਣ ਲੱਗ ਗਈ ਜਦੋਂ ਭੂਰ ਜਿਹੀ, ਭਾਈ ਉਹਨੂੰ ਜਾਗ ਆ ਗਈ। ਉਹਨੇ ਦੇਖਿਆ ਵੀ ਮੇਰਾ ਮੰਜਾ ਕਿਉਂ ਤੁਰਿਆ ਫਿਰਦਾ ਐ। ਕਹਿੰਦੀ, ਮੈਂ ਲੱਗਦਾ ਜਿਵੇਂ ਮੇਰਾ ਮੰਜਾ ਤੁਰ ਰਿਹਾ। ਉਹ ਸਮਝ ਗਈ ਝੱਟ ਵੀ ਮੈਨੂੰ ਤਾਂ ਚੋਰ ਚੱਕੀ ਜਾਂਦੇ ਨੇ। ਤਾਂ ਰਾਹ 'ਚ ਭਾਈ ਇੱਕ ਬਰੋਟਾ ਸੀ, ਬਹੁਤ ਭਾਰੀ ਪੁਰਾਣਾ ਬਰੋਟਾ। ਉਹ ਜਿਵੇਂ ਉਹਦੀਆਂ ਉਹ ਦਾੜ੍ਹੀ ਜਿਹੀ ਲਟਕਦੀ ਹੁੰਦੀ ਹੈ ਬਰੋਟਿਆਂ ਦੀ, ਉਹ ਐਂ ਲਟਕ ਰਹੀ ਸੀ। ਜਦੋਂ ਉਹਦੇ ਕੋਲ ਦੀ ਲੰਘਣ ਲੱਗੇ ਭਾਈ, ਕੁੜੀ ਨੇ ਤਾਂ ਫੱਟ ਦੇਣੇ ਘੁੱਟ ਕੇ ਉਹ ਫੜ ਲਏ, ਫੜ ਕੇ ਦਾੜ੍ਹੀ ਜਿਹੀ ਉਹ ਤਾਂ ਦਰੱਖਤ ਦੇ, ਬਰੋਟੇ ਦੇ ਉੱਤੇ ਜਾ ਚੜ੍ਹੀ। ਅੱਗੇ ਬੱਚੇ ਇਹ ਪਿੰਡਾਂ ਦੇ ਐ ਦਰੱਖਤਾਂ, ਕੰਧਾਂ, ਕੋਠਿਆਂ ਤੋਂ ਆਪ ਛਾਲਾਂ ਮਾਰਦੇ ਸੀ। ਅਸੀਂ ਤਾਂ ਭਾਈ ਆਪ ਮਾਰਦੇ ਸੀ, ਹੁਣ ਤਾਂ ਡਿੰਗ ਨਹੀਂ ਪੱਟੀ ਜਾਂਦੀ, ਕੀ ਕਰੀਏ ਹੁਣ ਅਸੀਂ। ਮੈਂ ਸਾਡੇ ਜਵਾਕਾਂ ਨੂੰ ਵੀ ਕਹਿੰਦੀ ਹੁੰਦੀ ਹਾਂ ਵੀ ਅਸੀਂ ਤਾਂ ਭਾਈ ਕੰਧਾਂ ਏਡੇ ਏਡੇ 10-10 ਫੁੱਟ ਦੀਆਂ ਕੰਧਾਂ ਤੋਂ ਆਰਾਮ ਨਾਲ ਛਾਲ ਮਾਰ ਲੈਂਦੇ ਸੀ, ਐਂ ਨਹੁੰ ਜਿਹੇ ਫਸਾ ਫਸਾ ਚੜ੍ਹ ਜਾਂਦੇ ਸੀ ਦਰੱਖਤਾਂ 'ਤੇ। ਚਲੋ ਜੀ, ਉਹ ਜਿਹੜਾ ਮਗਰ ਕਾਣਾ ਭਾਈ ਸੀ, ਉਹਨੇ ਦੇਖ ਲਈ। ਉਹਨਾਂ ਉਹਨੂੰ ਕਹਿੰਦਾ, ਤੁਸੀਂ ਕਹਿੰਦਾ ਮੰਜਾ ਖਾਲੀ ਚੱਕੀ ਜਾਂਦੇ ਹੋ, ਕਹਿੰਦਾ ਕੁੜੀ ਤਾਂ ਦਰੱਖਤ 'ਤੇ ਚੜ੍ਹ ਗਈ। ਉਹ ਕਹਿੰਦਾ, ਐਵੇਂ ਭੌਂਕੀ ਜਾਂਦਾ, ਦਿਨੇ ਤਾਂ ਤੈਨੂੰ ਦੀਂਹਦਾ ਨਹੀਂ, ਤੈਨੂੰ ਕਾਣੇ ਨੂੰ ਕਹਿੰਦੇ, ਰਾਤ ਨੂੰ ਤੈਨੂੰ ਕੀ ਦਿਸੂਗਾ, ਚੜ੍ਹ ਗਈ ਦਰੱਖਤ 'ਤੇ। ਉਹ ਕਹਿੰਦਾ, ਤੁਸੀਂ ਮੰਨ ਲਓ ਮੇਰੀ ਗੱਲ, ਕਹਿੰਦਾ ਮੰਜਾ ਥੱਲੇ ਧਰੋ। ਉਹ ਕਹਿੰਦਾ, ਇੱਕ ਕਹਿੰਦਾ ਉਹ ਧਰ ਲਓ ਚੱਲ, ਕਹਿੰਦਾ ਮੰਜਾ ਵੀ ਹੌਲਾ ਜਿਹੀ ਲੱਗਦਾ। ਜਦੋਂ ਭਾਈ ਧਰਿਆ ਮੰਜਾ ਉਹਦੇ 'ਤੇ ਹੈ ਨਾ, ਉਹ ਕਹਿੰਦਾ, ਮੈਂ ਤੁਹਾਨੂੰ ਕਿਹਾ ਨਹੀਂ ਵੀ ਦਰੱਖਤ 'ਤੇ ਚੜ੍ਹ ਗਈ। ਚੱਲ ਭਾਈ ਉਹਨਾਂ ਨੇ ਦਰੱਖਤ 'ਤੇ ਮਾਰੀ ਨਿਗਾਹ ਨੂਗਾ, ਰਾਤ ਦਾ ਟਾਈਮ, ਹੁਣ ਪਿੱਪਲ ਤਾਂ ਪੱਤੇ ਛੋਟੇ ਹੁੰਦੇ ਨੇ, ਹੌਲਾ ਹੁੰਦਾ, ਬਰੋਟਾ ਭਾਰਾ ਹੁੰਦਾ, ਉਹਦੇ ਪੱਤੇ ਵੀ ਵੱਡੇ ਹੁੰਦੇ ਨੇ। ਭਾਈ ਉਹ ਤਾਂ ਨੇਰ ਘੁੱਪ, ਉਹਨਾਂ ਨੂੰ ਤਾਂ ਕਿਤੇ ਨਾ ਕੁੜੀ ਦਿਸੇ। ਉਹਨੂੰ ਵੀ ਪਤਾ ਕਾਣੇ ਨੂੰ ਵੀ ਉਹ ਇੱਥੋਂ ਦੀ ਚੜ੍ਹੀ ਹੈ, ਉਹ ਉੱਥੇ ਖੜ੍ਹ ਕੇ ਦੇਖਿਆ ਕਰੇ, ਉਹਨੂੰ ਕੁੜੀ ਦਿਸਿਆ ਕਰੇ। ਉਹ ਕਹਿੰਦਾ, ਉਹ ਬੈਠੀ ਹੈ। ਉਹ ਕਹੇ, ਸਾਨੂੰ ਦੀਂਹਦੀ ਨਹੀਂ। ਕਹਿੰਦੇ, ਤੈਨੂੰ ਕਾਣੇ ਨੂੰ ਕੀ ਦੀਂਹਦਾ, ਸਾਨੂੰ ਤਾਂ ਦੀਂਹਦਾ ਨਹੀਂ, ਰਾਤ ਦਾ ਟਾਈਮ ਹੈ, ਇੰਨਾ ਹਨੇਰਾ ਵੀ ਇਹ ਤਾਂ ਊਈਂ ਭੌਂਕੀ ਜਾਂਦਾ, ਭਾਈ ਉਹ 'ਤੇ ਭਰੋਸਾ ਨਾ ਕਰਨ। ਜਦੋਂ ਉਹਨੂੰ ਕਹਿੰਦੇ, ਚੰਗਾ ਤੂੰ ਚੜ੍ਹ ਜਾ, ਜੇ ਤੈਨੂੰ ਕੁੜੀ ਦੀਂਹਦੀ ਹੈ, ਜਾਂ ਖਿੱਚ ਕੇ ਲਿਆ ਉਹਨੂੰ, ਦੇ ਧੱਕਾ ਉੱਪਰੋਂ। ਭਾਈ ਉਹ ਚੜ੍ਹ ਗਿਆ। ਜਦੋਂ ਚੜ੍ਹਿਆ ਗਿਆ ਕੁੜੀ ਦੇ ਨੇੜੇ ਜੇ, ਕੁੜੀ ਨੇ ਲੱਤ ਮਾਰ ਕੇ ਥੱਲੇ ਸਿੱਟਤਾ, ਤਾਂ ਥਾੜ ਦੇਣੇ ਥੱਲੇ ਆ ਡਿੱਗਿਆ।
ਜਦੋਂ ਥੱਲੇ ਆ ਡਿੱਗਿਆ, ਪਹਿਲਾਂ ਤਾਂ ਉਹ ਡਰ ਗਏ। ਜਦੋਂ ਥੱਲੇ ਡਿੱਗਣ ਲੱਗਿਆ ਭਾਈ, ਉਹਦੀ ਜੀਭ ਦੰਦਾਂ 'ਚ ਆ ਗਈ, ਉਹਦੀ ਜੀਭ ਵੱਢੀ ਗਈ, ਉਹ ਤੋਂ ਬੋਲਿਆ ਵੀ ਨਾ ਜਾਵੇ। ਪਹਿਲਾਂ ਕਾਣਾ ਹੀ ਤੀ ਅੱਖੋਂ, ਹੁਣ ਤਾਂ ਜੀਭ ਤੋਂ ਵੀ ਨਹੀਂ ਬੋਲਿਆ ਜਾਂਦਾ, ਜੀਭ ਕੱਟ ਗਈ। ਤਾਂ ਉਹ ਕਹਿਣ ਵੀ ਕੀ ਹੋਇਆ, ਉਹ ਲੱਤ ਮਾਰ ਕੇ ਦੱਸੇ ਵੀ ਉੱਪਰੋਂ ਐਂ ਇਸ਼ਾਰਿਆਂ ਨਾਲ ਵੀ ਮੈਨੂੰ ਤਾਂ ਨਾ ਐਂ ਲੱਤ ਮਾਰ ਕੇ ਉੱਪਰੋਂ ਕੁੜੀ ਨੇ ਸਿੱਟਤਾ। ਉਹ ਕਹਿੰਦੇ ਐਵੇਂ ਭੌਂਕੀ ਜਾਂਦਾ, ਕਹਿੰਦੇ ਤੀਵੀਂ ਮਾਨੀ ਆ, ਕਹਿੰਦੇ ਕੁੜੀ ਇਹਨੂੰ ਕਿਵੇਂ ਸਿੱਟ ਦੂਗੀ ਲੱਤ ਮਾਰ ਕੇ, ਕਹਿੰਦਾ ਉਹ ਆਪ ਨਹੀਂ ਡਿੱਗੂਗੀ। ਭਾਈ ਉਹਨਾਂ ਦਾ ਤਾਂ ਭੈਣੇ ਉਹਨਾਂ ਨੇ ਕੋਈ ਭਰੋਸਾ ਨਾ ਕਰਿਆ ਭਾਈ। ਜਦੋਂ ਨਾ ਭਰੋਸਾ ਕਰਿਆ, ਕਹਿੰਦੇ ਚਲੋ ਛੱਡੋ, ਕਹਿੰਦੇ ਕੁੜੀ ਫੇਰ ਕਿੱਧਰ ਜਾਊਗੀ, ਆਪਾਂ ਇਹਦਾ ਇਲਾਜ ਕਰਾਓ, ਇਹਦੀ ਤਾਂ ਜੀਭ 'ਚੋਂ ਲਹੂ ਖੂਨ ਨਿਕਲ ਰਿਹਾ ਇੰਨਾ। ਭਾਈ ਬਾਗੇ ਲੈ ਗਏ ਉਹਨੂੰ। ਹੁਣ ਤਾਂ ਉਹਦਾ ਇਲਾਜ ਕਰਾਉਂਦੇ ਨੇ। ਗਾਹਾਂ ਕੁੜੀ ਨੇ ਦੇਖਿਆ ਵੀ ਹੁਣ ਨਹੀਂ ਇਹ ਮੇਰਾ ਖਹਿੜਾ ਛੱਡਦੇ, ਤਾਂ ਪੱਕਾ ਹੀ ਮੈਨੂੰ ਮਾਰਨਗੇ ਕੁਛ, ਲੁੱਟਣਗੇ, ਕਰਨਗੇ ਕੁਛ। ਤਾਂ ਉੱਧਰੋਂ ਜੀ ਉਹ ਮੱਚੇ ਫਿਰਨ ਸੱਤੇ ਭਾਈ ਵੀ ਇਹ ਤਾਂ ਪਹਿਲਾਂ ਬੁੜੀ ਮਾਰ ਗਈ, ਸਾਡਾ ਸਮਾਨ ਲੁੱਟ ਕੇ ਲੈ ਗਈ, ਫਿਰ ਦਾਤੀ ਮਾਰੀ, ਅੱਜ ਚੌਥਾ ਹੇਲਾ, ਸਾਡੇ ਤਾਂ ਭਾਈ ਦੀ ਜੀਭ ਕੱਟ ਗਈ, ਤਾਂ ਚਾਰ ਵਾਰ ਕਰ ਗਈ ਸਾਡੇ 'ਤੇ। ਉੱਧਰ ਉਹ ਤੜਫਦੇ ਫਿਰਨ। ਫੇਰ ਆ ਗਏ ਭਾਈ ਸੱਤੇ ਇੱਕ ਦਿਨ। ਆਏ ਹੋਏ ਤਾਂ ਕੁੜੀ ਨੇ ਇੱਕ ਤਾਂ ਕੁਹਾੜੀ ਤਿੱਖੀ ਕਰਕੇ ਰੱਖੀ ਹੋਈ, ਉਹਨੂੰ ਪਤਾ ਸੀ ਵੀ ਆਉਣਗੇ, ਆਉਣਗੇ। ਤਾਂ ਭਾਈ ਰਾਤ ਨੂੰ ਆ ਗਏ। ਆ ਕੇ ਕੁੜੀ ਨੇ ਮੰਜੇ ਦੇ ਉੱਤੇ ਊਈਂ ਸਰ੍ਹਾਣੇ ਸਰੂਣੇ ਧਰ ਕੇ ਉੱਤੇ ਚਾਦਰ ਜਿਹੀ ਪਾਤੀ ਵੀ ਸਮਝਣਗੇ ਮੈਨੂੰ ਵੀ ਮੈਂ ਸੁੱਤੀ ਪਈ ਆਂ। ਆਪ ਗੇਟ ਕੋਲੇ ਲੁਕੀ ਰਹੀ। ਜਦੋਂ ਭਾਈ ਉਹ ਆ ਗਏ, ਉਹਨਾਂ ਨੇ ਲਾਇਆ ਪਾੜ, ਪਾੜ ਲਾ ਕੇ ਇੱਕ ਜਾਣੇ ਨੇ ਭੰਨ ਕੇ ਕੰਧਾਂ, ਕੰਧ ਓਨੀ ਕੁ ਅੰਦਰ ਲੰਘ ਗਿਆ, ਲੰਘ ਕੇ ਉਹਨਾਂ ਨੇ ਗੇਟ ਖੋਲ੍ਹ ਲਿਆ। ਜਦੋਂ ਗੇਟ ਖੋਲ੍ਹਿਆ ਤਾਂ ਕੁੜੀ ਲੁਕੀ ਹੋਈ ਆ, ਉਹ ਦੇਖੀ ਜਾਂਦੀ ਹੈ ਸਾਰਾ ਕੁਛ। ਤਾਂ ਭਾਈ ਉਹਨਾਂ ਨੇ ਸੱਤਾਂ ਨੇ ਚਾਦਰਾਂ ਭਾਲੀਆਂ, ਸੱਤ, ਵੀ ਆਪਾਂ ਇੱਕ ਇੱਕ ਪੰਡ ਭਰ ਕੇ ਲੈ ਚੱਲਾਂਗੇ ਸਮਾਨ ਦੀ। ਤਾਂ ਭੱਜ ਕੇ ਕੁੜੀ ਬਾਹਰਲੇ ਪਾਸੇ ਖੜ੍ਹ ਗਈ ਕੁਹਾੜੀ ਲੈ ਕੇ ਗੇਟ ਦੇ। ਤਾਂ ਉਹਨਾਂ ਨੇ ਕੀ ਕਰਿਆ, ਉਹ ਕਹਿੰਦੇ ਜਿਹੜੀ ਪੰਡ ਇੱਕ ਭਰੀ ਜਾਂਦੇ ਆ, ਉਹਨੂੰ ਨਾਲ ਹੁੰਦੇ ਇੱਕ ਜਣੇ ਨੂੰ ਚੁਕਾ ਕੇ ਤੋਰ ਦਿਆ ਕਰੋ, ਕਿਤੇ ਆਪਾਂ ਇੱਥੇ ਜੇ ਬੰਨ੍ਹੇ ਗਏ ਤਾਂ ਅੱਧਾ ਸਮਾਨ ਤਾਂ ਲੈ ਤਾਂ ਜਾਵਾਂਗੇ ਕੁਛ ਨਾ ਕੁਛ। ਚੱਲ ਭਾਈ ਉਹ ਗਏ ਹੋਏ ਤਾਂ ਜਦੋਂ ਭਾਈ ਉਹਨਾਂ ਨੇ ਇੱਕ ਨੂੰ ਪੰਡ ਚੁਕਾਈ, ਜਦੋਂ ਨਿਕਲਿਆ ਬਾਹਰ, ਕੁੜੀ ਨੇ ਤਾਂ ਮਾਰਿਆ ਉਹਦੇ ਸਿਰ ਦੇ ਵਿੱਚ ਕੁਹਾੜੀ, ਉਹ ਤਾਂ ਉੱਥੇ ਹੀ ਡਿੱਗ ਪਿਆ। ਹੋਰ ਮਾਰੀ, ਮਾਰਤਾ, ਮਰ ਗਿਆ। ਉਹੀ ਚਾਦਰ ਵਾਲਾ ਸਮਾਨ ਖੋਲ੍ਹ ਕੇ ਸਾਈਡ 'ਤੇ ਲਾ ਕੇ, ਚਾਦਰ ਧਰ ਕੇ ਉਹਨੂੰ ਗਠੜੀ ਬਣਾਤੀ ਉਹਦੀ, ਸਾਈਡ 'ਤੇ ਗਠੜੀ ਲਾਤੀ। ਇੰਨੇ ਭਾਈ ਦੂਜਾ ਆਇਆ ਗਠੜੀ ਚੱਕ ਕੇ, ਉਹਨੇ ਦੂਜੇ ਨਾਲ ਵੀ ਇਹੀ ਕਰਿਆ, ਸਮਾਨ ਲਾਤਾ ਸਾਈਡ 'ਤੇ ਉਹਦੇ, ਪਹਿਲਾਂ ਮਾਰ ਕੇ ਕੁਹਾੜੀ ਸਿੱਟ ਲਿਆ।
ਫਿਰ ਭਾਈ ਉਹਨੂੰ ਵੀ ਉਸੇ ਗਠੜੀ 'ਚ ਗੱਠ ਬੰਨ੍ਹਤੀ, ਉਹ ਵੀ ਲਾਤੀ ਸਾਈਡ 'ਤੇ। ਐਂ ਕਰਕੇ ਭਾਈ ਉਹਨੇ ਤਾਂ ਸੱਤੇ ਬੰਦਿਆਂ ਦੀ ਗਠੜੀਆਂ ਬਣਾਤੀਆਂ ਮਾਰ ਕੇ ਕੁਹਾੜੀ ਨਾਲ। ਹੁਣ ਉਹਨਾਂ ਨੂੰ ਖਿੱਚ ਕੇ ਕਰ ਲਿਆ ਉਹਨੇ ਅੰਦਰ ਰਾਤ ਨੂੰ, ਸਮਾਨ ਸਾਰਾ ਲੈ ਗਈ ਅੰਦਰ। ਤਾਂ ਸਵੇਰ ਵੇਲੇ ਇੱਕ ਸੰਤ ਸਾਧੂ ਕੋਈ ਫੇਰੀ ਪਾਉਣ ਆਉਂਦਾ ਹੁੰਦਾ, ਜਿਵੇਂ ਪਿੰਡਾਂ 'ਚ ਫੇਰੀ ਪਾਉਣ ਆਉਂਦੇ ਹੁੰਦੇ ਨੇ ਮੂੰਹ ਹਨੇਰੇ, ਫਿਰ ਘਰੋਂ ਘਰ ਹੀ ਆ ਕੇ ਉਹ ਸ਼ਬਦ ਪੜ੍ਹਦੇ ਹੁੰਦੇ ਨੇ, ਗੇਟਾਂ ਦੇ ਮੂਹਰੇ ਗਲੀਆਂ 'ਚ ਤੁਰੇ ਫਿਰਦੇ ਹੁੰਦੇ ਨੇ, ਫਿਰ ਕੋਈ ਨਾ ਕੋਈ ਆਪਾਂ ਉਹਨਾਂ ਨੂੰ ਰੁਪਈਏ ਦੇ ਦਿੰਦੇ ਹੁੰਦੇ ਹਾਂ। ਤਾਂ ਉਹ ਆਉਂਦਾ ਹੁੰਦਾ ਜਦੋਂ ਫੇਰੀ ਵਾਲਾ, ਤਾਂ ਉਹਨੂੰ ਕਹਿੰਦੀ, ਜਦੋਂ ਉਹਦੇ ਬਾਰ ਮੂਹਰੇ ਆਇਆ, ਉਹਨੂੰ ਕਹਿੰਦੀ, ਬਾਬਾ ਜੀ, ਕਹਿੰਦੀ, ਤੁਸੀਂ ਕਿੰਨੇ ਕੁ ਪੈਸੇ ਕਮਾ ਲੈਂਦੇ ਹੋ ਦਿਹਾੜੀ 'ਚ? ਉਹ ਕਹਿੰਦਾ, ਬੇਟਾ ਬਸ 50 ਕੁ ਰੁਪਈਏ ਬਣ ਜਾਂਦੇ ਨੇ, ਵੀ ਮੇਰਾ ਰੋਟੀ ਪਾਣੀ ਦਾ ਚੱਲ ਜਾਂਦਾ। ਕਹਿੰਦੀ, ਇੱਕ ਸ਼ੈਤਾਨ ਸੀ, ਕਹਿੰਦੀ, ਬਾਬਾ ਜੀ, ਵੀ ਉਹ ਸ਼ੈਤਾਨ ਨੇ, ਕਹਿੰਦੀ, ਜਾਦੂਗਰ ਹੈ, ਕਹਿੰਦੀ ਉਹ, ਵੀ ਮੈਨੂੰ ਉਹਨੇ ਬਹੁਤ ਤੰਗ ਕਰਿਆ ਹੋਇਆ। ਕਹਿੰਦੀ, ਹੁਣ ਮੈਂ ਨਾ ਉਹਨੂੰ ਪਤਾ ਨਹੀਂ ਕਿਵੇਂ ਨਾ ਕਿਵੇਂ ਕਰਕੇ, ਕਹਿੰਦੀ, ਉਹਦੀ ਮੈਂ ਗਠੜੀ ਬੰਨ੍ਹ ਲਈ, ਵੀ ਮੈਂ ਤੁਹਾਨੂੰ 500 ਰੁਪਈਆ ਦੇਊਂਗੀ ਜੇ ਤੁਸੀਂ ਉਹਦੀ ਗਠੜੀ ਨੂੰ ਸਿੱਟ ਕੇ ਆਵੋਗੇ ਕਿਧਰੇ। ਸਾਧੂ ਨੇ ਸੋਚਿਆ ਵੀ ਲੈ ਗਠੜੀ ਸਿੱਟਣੀ ਹੈ, 500 ਰੁਪਈਆ, ਮੈਂ ਤਾਂ 50 ਕਮਾਉਣਾ, ਮੇਰੇ ਤਾਂ 10 ਦਿਨਾਂ ਦੀ ਕਮਾਈ ਹੋ ਗਈ। ਭਾਈ ਉਹ ਤਾਂ 10 ਦਿਨ ਦਿਸਣ ਉਹਨੂੰ ਤਾਂ, ਉਹ ਤਾਂ ਕਹਿੰਦਾ, ਹਾਂ ਕਰ ਆਉਣਾ ਪੁੱਤ ਤੇਰਾ ਕੰਮ। ਉਹਨੂੰ ਤਾਂ ਚੁਕਾਈ ਕੁੜੀ ਨੇ ਗਠੜੀ। ਭਾਈ ਉਹ ਤਾਂ ਨਦੀ ਦੇ ਨਹਿਰ ਦੇ ਵਿੱਚ ਗਠੜੀ ਸਿੱਟ ਆਇਆ, ਘਰੇ ਆ ਗਿਆ। ਕੁੜੀ ਨੇ ਹੋਰ ਗਠੜੀ ਕੱਢ ਕੇ ਮੂਹਰੇ ਧਰ ਲਈ। ਜਦੋਂ ਆਇਆ, ਕਹਿੰਦਾ, ਮੈਂ ਸਿੱਟ ਆਇਆ। ਕਹਿੰਦੀ, ਨਾ ਬਾਬਾ ਜੀ, ਕਹਿੰਦੀ, ਮੈਂ ਤਾਂ ਤੁਹਾਨੂੰ ਕਿਹਾ ਤੀ ਜਾਦੂਗਰ ਹੈ, ਕਹਿੰਦੀ, ਤੁਸੀਂ ਖੋਲ੍ਹ ਤਾਂ ਨਹੀਂ ਲਈ ਗਠੜੀ ਕਿਤੇ? ਕਹਿੰਦਾ, ਨਾ ਭਾਈ, ਮੈਂ ਤਾਂ ਹੱਥ ਨਹੀਂ ਲਾਇਆ, ਵੀ ਸਿਰ 'ਤੇ ਹੀ ਲੈ ਗਿਆ, ਸਿੱਟ ਕੇ ਆ ਗਿਆ। ਕਹਿੰਦੀ, ਉਹ ਤਾਂ ਥੋਤੋਂ ਪਹਿਲਾਂ ਘਰੇ ਆ ਗਿਆ, ਕਹਿੰਦੀ, ਮੈਂ ਤਾਂ ਫੇਰ ਮਸਾਂ ਬੰਨ੍ਹਿਆ, ਕਹਿੰਦੀ, ਆਹ ਪਈ ਹੈ ਗਠੜੀ। ਉਹ ਕਹਿੰਦਾ, ਲੈ ਹੁਣ, ਕਹਿੰਦੀ, ਹੁਣ ਇਹਨੂੰ ਕਹਾਂ ਹੋਰ ਦੂਰ ਸਿੱਟ ਕੇ ਆਈਂ, ਕਹਿੰਦੀ, ਜੇ ਤੈਂ ਖੋਲ੍ਹ ਖੂਲ ਲਿਆ, ਕਹਿੰਦੀ, ਪੰਗਾ ਛਿੜ ਜੂ, ਕਹਿੰਦੀ, ਫੇਰ ਇਹ ਕਾਬੂ ਨਹੀਂ ਆਉਣਾ, ਕਹਿੰਦੀ, ਮੈਨੂੰ ਤਾਂ ਮਾਰ ਦੂਗਾ। ਉਹ ਕਹਿੰਦਾ, ਸਾਧੂ ਤੀ ਵਿਚਾਰਾ ਦਰਵੇਸ਼, ਉਹ ਵੀ ਕਹਿੰਦਾ, ਨਹੀਂ ਭਾਈ, ਮੈਂ ਹੈਗਾ, ਕਹਿੰਦਾ, ਮੈਂ ਮਾਰ ਸਿੱਟ ਕੇ ਆਉਣਾ ਇਹਨੂੰ ਐਂ ਗਠੜੀ ਨੂੰ। ਭਾਈ ਉਹ ਨਹਿਰ 'ਚ ਫੇਰ ਸਿੱਟ ਆਇਆ। ਐਂ ਇੱਕ ਇੱਕ ਕਰਕੇ ਭਾਈ ਉਹਨੇ ਤਾਂ ਸੱਤੇ ਗਠੜੀਆਂ ਸਿੱਟ ਆਤੀਆਂ ਕੁੜੀ ਨੇ। ਉਹ ਤਾਂ ਤਰ ਗਏ। ਜਦੋਂ ਉਹ ਸੱਤਵੀਂ ਗਠੜੀ ਸਿੱਟੀ ਉਹਨੇ, ਤਾਂ ਉਹ ਜਦੋਂ ਮੁੜਨ ਲੱਗਿਆ ਤਾਂ ਉੱਥੇ ਇੱਕ ਪੰਡਤ ਨਹਾਉਣ ਆਉਂਦਾ ਹੁੰਦਾ ਸੀ ਨਦੀ 'ਚ, ਨਹਿਰ 'ਤੇ। ਤਾਂ ਉਹ ਪੰਡਤ ਨਹਾ ਕੇ ਜਦੋਂ ਤੁਰਿਆ ਜਾਵੇ, ਉਹ ਸਾਧ ਨੇ ਸੋਚਿਆ ਵੀ ਲੈ, ਉਹ ਕੁੜੀ ਦੀ ਤਾਂ ਗੱਲ ਸੱਚੀ ਹੈ ਵੀ ਇਹ ਜਾਦੂਗਰ ਤਾਂ ਫੇਰ ਜਾਂਦਾ। ਉਹਨੇ ਕੀ ਕਰਿਆ ਭਾਈ, ਫੜ ਕੇ ਮਗਰ ਦੀ ਜਾ ਕੇ ਹੌਲੀ ਕੁ ਦੇਣੇ ਉਹਨੇ ਤਾਂ ਉਹਨੂੰ ਧੱਕਾ ਵਿੱਚ ਫੇਰ ਦੇਤਾ, ਖਿੱਚ ਕੇ ਉਹਦੀ ਬਾਂਹ ਉਹਨੂੰ ਗਾਹਾਂ ਜੇ ਲਿਜਾ ਕੇ ਸਿੱਟਤਾ ਵਿਚਾਲੇ ਜੇ। ਕਹਿੰਦਾ, ਲੈ ਹੁਣ ਨਿਕਲ ਕੇ ਦਿਖਾ। ਚਲੋ ਨਿਕਲਣਾ ਤਾਂ ਕਿੱਥੋਂ ਸੀ, ਆ ਗਿਆ ਘਰੇ। ਆ ਕੇ ਜਦੋਂ ਕੁੜੀ ਨੇ ਅੱਗੇ ਦੇਖਿਆ ਵੀ ਹੋ ਗਈਆਂ ਸੱਤ ਗਠੜੀਆਂ ਪੂਰੀਆਂ, ਉਹਨੂੰ ਕਹਿੰਦੀ, ਬਾਬਾ ਜੀ, ਧੰਨ ਭਾਗ ਤੁਹਾਡਾ, ਵੀ ਆਹ ਫੜੋ, ਤੁਹਾਡੇ ਇੰਨੇ ਗੇੜੇ ਲੱਗ ਗਏ, 1000 ਰੁਪਈਆ ਦਿੰਨੀ ਹਾਂ ਤੁਹਾਨੂੰ, ਆਹ ਫੜੋ 1000 ਰੁਪਈਆ।
ਤੇ ਕਹਿੰਦਾ, ਹੁਣ ਤਾਂ ਭਾਈ ਉਹ ਤਾਂ ਨਿਕਲ ਆਇਆ ਤੀ, ਤੇਰੀ ਸੱਚੀ ਗੱਲ। ਕਹਿੰਦਾ, ਮੈਂ ਤਾਂ ਉਹਨੂੰ ਦੁਬਾਰੇ ਖਿੱਚ ਕੇ ਸਿੱਟ ਕੇ ਆਇਆ। ਕਹਿੰਦਾ, ਮੇਰੇ ਤਾਂ ਮੂਹਰੇ ਤੁਰਿਆ ਜਾਵੇ। ਚਲੋ ਜੀ, 1000 ਲੈ ਕੇ ਬਾਬਾ ਤਾਂ ਵਗ ਗਿਆ। ਫੇਰ ਭਾਈ ਫੌਜੀ ਆਇਆ, ਕੁੜੀ ਨੇ ਉਹਨੂੰ ਸਾਰੀ ਕਹਾਣੀ ਸੁਣਾਈ। ਕਹਿੰਦੀ, ਮੇਰੇ ਨਾਲ ਤਾਂ ਤੇਰੇ ਮਗਰੋਂ ਆਹ ਕੁਛ ਬਣਿਆ, ਫਿਰ ਮੈਂ ਐਂ ਕਰਿਆ। ਭਾਈ ਫੌਜੀ ਤਾਂ ਬੜਾ ਖੁਸ਼ ਹੋਇਆ। ਕਹਿੰਦਾ, ਹੁਣ ਚੱਲ ਤੈਨੂੰ, ਕਹਿੰਦਾ, ਮੈਂ ਸਾਰੀ ਆਪਦੀ ਫੌਜ 'ਚ ਵੀ ਘੁਮਾ ਕੇ ਲਿਆਉਂਗਾ ਤੈਨੂੰ, ਕਹਿੰਦਾ, ਸਾਰਾ ਕੁਛ ਦਿਖਾ ਕੇ ਲਿਆਉਂਗਾ, ਕਹਿੰਦਾ, ਤੈਨੂੰ ਛੱਡ ਕੇ ਨਹੀਂ ਜਾਂਦਾ ਮੈਂ। ਕਹਿੰਦਾ, ਤੂੰ ਤਾਂ ਇੰਨੀ ਬਹਾਦਰ ਨਿਕਲੀ। ਸੋ ਬਹਾਦਰੀ ਜ਼ਰੂਰ ਹੋਣੀ ਚਾਹੀਦੀ ਹੈ ਜੀ। ਇੰਨੀ ਕੁ ਸੀ ਬਾਤ। ਇਹ ਦਲੇਰੀ ਹਰੇਕ ਕੁੜੀ 'ਚ ਹੋਣੀ ਚਾਹੀਦੀ ਹੈ। ਸਾਡੇ 'ਚ ਤਾਂ ਭਾਈ ਆਪ ਬਥੇਰੀ ਹੈਗੀ ਸੀ ਵੀ, ਹੁਣ ਵੀ ਹੈਗੀ ਆ। ਤੇ ਹੁਣ ਬਸ ਆਹੀ ਆ ਵੀ ਹੁਣ ਉਮਰ ਦੇ ਹਿਸਾਬ ਨਾਲ ਸਾਥੋਂ ਤੁਰਿਆ ਫਿਰਿਆ ਘੱਟ ਜਾਂਦਾ, ਦਲੇਰ ਅਸੀਂ ਹੁਣ ਵੀ ਓਨੇ ਹੀ ਆ। ਸੱਪਾਂ ਸੀਹਾਂ ਤੋਂ ਤਾਂ ਕਦੇ ਊਈਂ ਨਹੀਂ ਡਰੇ, ਬਥੇਰੇ ਮਾਰੀਦੇ ਨੇ। ਨਿਆਣੇ ਤਾਂ ਸਾਡੇ ਊਈਂ ਦੇਖ ਕੇ ਡਰ ਜਾਂਦੇ ਨੇ। ਮੈਂ ਤਾਂ ਪਿੱਛੇ ਭੱਜ ਲੈਂਦੀ ਹੁੰਦੀ ਸੀ ਸ਼ੁਰੂ ਤੋਂ ਹੀ, ਸੋਟੀ ਲੈ ਕੇ ਐਂ ਡਾਂਗ ਚੱਕਣੀ, ਸੱਪ ਨੇ ਭੱਜਣਾ, ਮੈਂ ਉਹਦੇ ਪਿੱਛੇ ਭੱਜ ਕੇ ਮਾਰ ਕੇ, ਮਾਰੇ ਬਿਨਾਂ ਉਹਨੂੰ ਆਉਂਦੀ ਨਹੀਂ ਹੁੰਦੀ ਸੀ। ਹੁਣ ਭਾਈ ਹੁੰਦਾ ਨਹੀਂ, ਕਿਉਂਕਿ ਸਾਡਾ ਘਰ ਵੀ ਖੇਤ 'ਚ ਹੀ ਆ, ਇਸ ਕਰਕੇ ਸੱਪ ਸੁੱਪ ਬਾਹਲੇ ਆਉਂਦੇ ਹੁੰਦੇ ਨੇ। ਕੋਲੇ ਸਾਡੇ ਸੂਆ ਚੱਲਦਾ, ਉਹ ਭੜੀਂ 'ਚ ਬਾਹਲੀਆਂ ਖੱਡਾਂ ਹੁੰਦੀਆਂ ਚੂਹਿਆਂ ਦੀਆਂ, ਸੱਪ ਬੇਅੰਤੀ ਨੇ, ਹੁਣ ਵੀ ਉੱਥੇ ਬਹੁਤ ਜ਼ਿਆਦੇ ਨੇ। ਤੇ ਹੁਣ ਬਥੇਰੇ ਦੇਖੀਦੇ ਨੇ। ਬਸ ਹੁਣ ਗੱਲ ਕਰੋ, ਮਗਰ ਨਹੀਂ ਭੱਜਿਆ ਜਾਂਦਾ, ਫਿਰ ਕੋਈ ਮਾਰਿਆ ਨਹੀਂ ਜਾਂਦਾ, ਫਿਰ ਖਹਿੜਾ ਛੱਡੀਦਾ ਵੀ ਚਲੋ ਛੱਡੋ, ਜਾਣ ਦਿਓ, ਜਿੱਧਰੋਂ ਆਇਆ ਵਗ ਗਿਆ, ਭਜਾ ਭਜੂ ਦਿੰਦੇ ਹਾਂ। ਇੰਨੀ ਕੁ ਸੀ ਭਾਈ ਬਾਤ। ਮੈਨੂੰ ਆਸ ਆ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜੀ ਬਾਤ ਦਾ।